ਪੰਜਾਬ ਤਬਾਹ ਕਰਤਾ ਜਾਗ ਪਏ। ਨਾਭਾ ਦਾ ਭੋੜੇ ਸੈਫਲ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਇਲਾਕੇ ਦੇ ਕਿਸਾਨਾਂ ਦਾ ਕਰ ਦਿੰਦਾ, ਕਿਉਂਕਿ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ ਅਕਾਲੀ ਦਲ ਪਹੁੰਚਿਆ ਉਸ ਸੈਫਲ ਦੇ ਉੱਪਰ, ਕਿਉਂਕਿ ਉਸ ਸੈਫਲ ਦਾ ਜਾਇਜ਼ਾ ਲੈ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਮੱਖਣ ਸਿੰਘ ਲਾਲਕਾ। ਜੇ ਕਹਿੰਦੇ ਸਰਕਾਰ ਸੁੱਤੀ ਪਈ ਜਾਗ ਪਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਆ ਜਿਹੜਾ ਉਹ ਨਹੀਂ ਹੋ ਸਕਦਾ, ਕਿਉਂਕਿ ਝੋਨੇ ਦੀ ਫਸਲ ਦਾ ਵੱਡਾ ਨੁਕਸਾਨ ਹੁੰਦਾ, ਪਿੱਛੇ ਡਾਫ ਲੱਗ ਜਾਂਦੀ ਆ। ਨੌ ਸੈਫਲ ਨੇ ਨੀਚੇ, ਉਹਨਾਂ ਦੀ ਲੰਬਾਈ ਚੌੜਾਈ ਆ ਜਿਹੜੀ ਉਹ ਵੀ ਕਾਫੀ ਦੱਸੀ ਜਾਂਦੀ ਆ, ਕਿਉਂਕਿ ਜਦੋਂ ਉਹ ਬੰਦ ਹੁੰਦੇ ਨੇ ਤਾਂ ਪਿੱਛੋਂ ਡਾਫ ਲੱਗਦੇ, ਜਿਹੜਾ ਫਤਿਹਗੜ੍ਹ ਸਾਈਡ ਤੋਂ ਪਾਣੀ ਜਿਹੜਾ ਆਉਂਦਾ ਤਾਂ ਪਿੱਛੇ ਕਿਸਾਨਾਂ ਦਾ ਵੱਡਾ ਨੁਕਸਾਨ ਉਹ ਕਰ ਦਿੰਦਾ। ਲਾਲਕਾ ਦੇ ਨਾਲ ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਸੁੱਤੀ ਪਈ ਸਰਕਾਰ ਨੂੰ ਅੱਜ ਤੁਸੀਂ ਇੱਕ ਮਹੀਨਾ ਪਹਿਲੇ ਜਗਾਉਣ ਪਹੁੰਚੇ ਹੋ।
ਅਸੀਂ ਹਮੇਸ਼ਾ ਹੀ ਜ- ਜਦੋਂ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਦਲੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ 'ਚ ਇਸ ਸਰਹੰਦ ਚੋਅ ਦੀ ਜਿਹੜੀ ਹੈਗੀ ਹੈ ਸਫਾਈ ਹੋਈ ਸੀਗੀ, ਉਸ ਤੋਂ ਬਾਅਦ 'ਚ ਕਦੇ ਕੋਈ ਸਫਾਈ ਹੋਈ ਨਹੀਂ, ਸਿਰਫ ਐਵੇਂ ਗੱਲਾਂ ਬਾਤਾਂ ਮਾਰ ਕੇ ਜਿਹੜੇ ਨੇ ਲੋਕ ਮੁੜ ਜਾਂਦੇ ਨੇ। ਸੋ ਮੈਂ ਇਹ ਸਮਝਦਾ ਕਿ ਜਿਹੜੀ ਆ ਸਰਕਾਰ ਹੁਣ ਦੀ ਸਰਕਾਰ ਹੈ, ਅਸੀਂ ਇਹਨੂੰ ਜਗਾਉਣ ਵਾਸਤੇ ਪਹਿਲਾਂ ਉਪਰਾਲਾ ਕਰਦੇ ਹਾਂ, ਕਿਉਂਕਿ ਇੱਕ ਤਾਂ ਹੁੰਦਾ ਕਿ ਐਵੇਂ ਰਾਜਨੀਤੀ ਦੀਆਂ ਰੋਟੀਆਂ ਸੇਕਣੀਆਂ। ਅਸੀਂ ਰਾਜਨੀਤੀ ਦੀਆਂ ਰੋਟੀਆਂ ਸੇਕਣ ਦੀ ਬਜਾਏ ਅਸੀਂ ਆਪਣੇ ਇਲਾਕੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ ਤੇ ਅਸੀਂ ਆਪਣੇ ਇਲਾਕੇ ਦਾ ਪਹਿਰੇਦਾਰ ਬਣ ਕੇ, ਆਪਣੇ ਇਲਾਕੇ ਦੇ ਚੌਕੀਦਾਰ ਬਣ ਕੇ ਹਰ ਗੱਲ 'ਤੇ ਸਰਕਾਰ ਨੂੰ ਜਗਾਉਂਦੇ ਰਹਿੰਦੇ ਹਾਂ।
ਬਿਲਕੁਲ। ਲਾਲਕਾ ਸਾਹਿਬ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਵੱਡਾ ਹੜ੍ਹ ਆਇਆ ਸੀ ਉਦੋਂ ਵੀ ਕਾਫੀ ਆਵਾਜ਼ ਚੁੱਕੀ ਗਈ ਸੀ, ਕਾਫੀ ਨੁਕਸਾਨ ਹੋਇਆ ਤੇ ਮਿਲਟਰੀ ਨੂੰ ਬੁਲਾਉਣਾ ਪਿਆ ਸੀ, ਕਾਫੀ ਵੱਡਾ ਨੁਕਸਾਨ ਹੋਇਆ। ਤੇ ਪਰ ਪਿਛਲੇ ਸਾਲ ਜਦੋਂ ਇਸ ਦੀ ਸਫਾਈ ਹੁੰਦੀ, ਦਸ ਤੋਂ ਬਾਰਾਂ ਪੰਦਰਾਂ ਲੱਖ ਦਾ ਠੇਕਾ ਦਿੱਤਾ ਜਾਂਦਾ, ਤਾਂ ਤੁਸੀਂ ਕੋਈ ਆਵਾਜ਼ ਬੁਲੰਦ ਕੀਤੀ ਆ ਕਿ ਉਹ ਠੇਕਾ ਜਿਹੜਾ ਬਾਰਾਂ ਤੋਂ ਚੌਦਾਂ ਲੱਖ ਦਾ ਠੇਕਾ ਹੋਇਆ ਸੀ ਉਹਦੀ ਬਿਲਕੁਲ ਵੀ ਸਫਾਈ ਨਹੀਂ ਹੋਈ ਸੀ?
ਬਿਲਕੁਲ, ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਇਸ ਕਰਕੇ ਚੌਕੀਦਾਰਾ ਕਰਦੇ ਹਾਂ ਆਪਣੇ ਹਲਕੇ ਦਾ, ਹਲਕਾ ਨਾਭਾ ਦਾ, ਕਿ ਲੋਕਾਂ ਨੂੰ ਜਗਾਈਏ ਤੇ ਨਾਲ ਪ੍ਰਸ਼ਾਸਨ ਜਿਹੜਾ ਹੈਗਾ ਉਹਨੂੰ ਜਗਾਈਏ। ਪਿਛਲੇ ਸਾਲ ਵੀ ਅਸੀਂ ਇੱਥੇ ਆਏ ਸੀਗੇ, ਆ ਕੇ ਰੌਲਾ ਪਾਇਆ ਸੀਗਾ, ਜਦੋਂ ਤੇਈ 'ਚ ਵੀ ਅਸੀਂ ਰੌਲਾ ਪਾਇਆ ਸੀਗਾ। ਜਦੋਂ ਇਹ ਸਰਕਾਰ ਬਣੀ ਉਸੇ ਉਸੇ ਸਾਲ ਤੋਂ ਪਹਿਲਾਂ ਕਾਂਗਰਸੀ ਸਰਕਾਰ ਦੇ ਸਮੇਂ ਵੀ ਆਉਂਦੇ ਰਹੇ ਤੇ ਪਰ ਜਦੋਂ ਇਹ ਸਰਕਾਰ ਬਣੀ ਅਸੀਂ ਆਉਂਦੇ ਰਹੇ। ਸੋ ਇਹਨਾਂ ਨੇ ਸਿਰਫ ਟੈਂਡਰ ਟੁੰਡਰ ਦੇ ਜਿਹੜੇ ਕਾਗਜ਼ਾਂ 'ਚ ਪਾ ਪੂ ਕੇ ਪੈਸੇ ਖਾ ਪੀ ਜਾਂਦੇ ਨੇ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਸਾਡੇ ਦੇਵਮਾਨ ਜੀ ਐਮ ਐਲ ਏ ਐਵੇਂ ਡਰਾਮਾ ਕਰਦੇ ਫਿਰਦੇ ਸੀ, ਥੱਲਿਓਂ ਪਜਾਮਾ ਚੱਕ ਕੇ ਖੜ੍ਹ ਜਾਂਦੇ ਸੀਗੇ, ਥੱਲੋਂ ਝੱਗਾ ਚੱਕ ਕੇ ਖੜ੍ਹ ਜਾਂਦੇ ਸੀਗੇ, ਕਿਤੋਂ ਰੋੜੀ ਚੱਕ ਕੇ ਬਾਹਰ ਕੱਢਦੇ ਸੀ, ਕਿਤੋਂ ਕੁਛ। ਤੇ ਅੱਜ ਅਸੀਂ ਇਸ ਕਰਕੇ ਜਗਾਉਣ ਆਏ ਹਾਂ ਕਿ ਫੇਰ ਡਰਾਮਾ ਕਰਨ ਦੀ ਬਜਾਏ ਹੁਣ ਆਪਣੀ ਸਰਕਾਰ ਨੂੰ ਜਗਾ, ਇਹਦਾ ਟੈਂਡਰ ਬਣਵਾ ਕਰਾ ਕੇ ਇਹ ਸਰਹੰਦ ਚੋਂ ਜਿਹੜਾ ਹੈਗਾ ਸੰਗਰੂਰ ਵੱਲ ਨੂੰ ਲੰਘ ਜਾਂਦਾ। ਸੋ ਸਾਡੇ ਹਲਕੇ ਦੇ ਵਿੱਚੋਂ ਦੀ ਵੱਡਾ ਤਕਰੀਬਨ ਵੀਹ ਕਿਲੋਮੀਟਰ ਤੋਂ ਪੱਚੀ ਕਿਲੋਮੀਟਰ ਦੇ ਪੱਚੀ,
ਪਜਾਮੇ ਤਾਂ ਕਹਿੰਦੇ ਕਾਫੀ ਲੈ ਲਏ ਨੇ ਐਮਐਲਏ ਨੇ, ਹੁਣ ਉਹ ਪਜਾਮਾ ਤਾਂ ਨਹੀਂ ਪਾਉਂਦੇ ਜਿਹੜਾ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਪਾਇਆ ਹੋਇਆ ਸੀ।
ਮੈਂ ਉਹੀ ਕਹਿੰਦਾ ਕਿ ਪੱਚੀ ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ ਸਾਡੇ ਨਾਭੇ ਹਲਕੇ ਦੇ ਵਿੱਚੋਂ ਨਿਕਲਦਾ ਇਸ ਚੋਅ ਦਾ। ਸੋ ਇਸ ਕਰਕੇ ਉਹ ਡਰਾਮੇਬਾਜ਼ ਐਮਐਲਏ ਨੂੰ ਜਗਾਉਣ ਆਏ ਆ ਤੇ ਨਾਲ ਉਹਦੀ ਸਰਕਾਰ ਨੂੰ ਜਗਾਉਣ ਆਏ ਆ, ਜਿਹੜੀ ਉਹਦੀ ਮੁੱਖ ਮੰਤਰੀ ਦੇ ਨੂੰ ਉੱਪਰ ਬੈਠੀ ਹੋਈ ਟੀਮ ਜਿਹੜੀ ਆ ਦਿੱਲੀ ਤੋਂ ਆਈ ਹੋਈ, ਜਿਹੜੀ ਜੇਲ੍ਹ ਤੋਂ ਨਿਕਲ ਕੇ ਆਈ ਹੋਈ ਟੀਮ ਆ, ਉਹਨਾਂ ਨੂੰ ਉਹਨਾਂ ਇਹਨਾਂ ਰਾਹੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਪੰਜਾਬ ਨੂੰ ਲੁੱਟਣ ਆਏ ਹੋਏ ਹੋ ਤਾਂ ਘੱਟੋ ਘੱਟ ਪੰਜਾਬ ਨੂੰ ਥੋੜ੍ਹੇ ਬਹੁਤੇ ਤਾਂ ਅੱਥਰੂ ਤਾਂ ਪੋਚੋ ਲੋਕਾਂ ਦੇ। ਸੋ ਇਹ ਇੱਥੇ ਜਦੋਂ ਪਿਛਲੇ ਸਾਲ ਚੋਅ ਟੁੱਟ ਗਿਆ ਸੀ, ਜਦੋਂ ਮਿਲਟਰੀ ਬਣਾਉਣੀ ਪਈ ਦੋ ਹਜ਼ਾਰ ਤੇਈ 'ਚ, ਤੇ ਇੱਥੇ ਐਮਐਲਏ ਸਾਡਾ ਪਜਾਮਾ ਚੱਕ ਕੇ ਕਦੇ ਵਿੱਚ ਵੜ ਜਾਂਦਾ ਸੀ, ਕਦੇ ਕੁਛ ਕਰਦਾ ਸੀ। ਮੈਨੂੰ ਤਾਂ ਇਹ ਨਜ਼ਰ ਆਉਂਦਾ ਕਿ ਜਿਸ ਤਰ੍ਹਾਂ ਕਿਸੇ ਜੰਗਲ ਦੇ ਰਾਜੇ, ਜੰਗਲ ਦੇ ਲੋਕਾਂ ਨੇ ਆਪਣਾ ਇੱਕ ਰਾਜਾ ਬਣਾ ਲਿਆ ਸੀਗਾ ਤੇ ਉਹ ਰਾਜੇ ਦੀ ਡਿਊਟੀ ਲਾਈ ਸੀ ਵੀ ਆਪਣੇ ਇਲਾਕੇ ਨੂੰ ਬਚਾ, ਤੇ ਇੱਕ ਵਾਰੀ ਜੰਗਲ 'ਚ ਅੱਗ ਲੱਗੀ ਤੇ ਉਹ ਜੰਗਲ ਦਾ ਰਾਜਾ ਕੌਣ ਸੀਗਾ? ਬਾਂਦਰ ਸੀਗਾ। ਉਹ ਬਾਂਦਰ ਕਦੇ ਸਫੈਦੇ 'ਤੇ ਚੜ੍ਹ ਜਾਵੇ, ਕਦੇ ਉਤਰ ਜਾਵੇ, ਤੇ ਪਿੰਡ ਵਾਲੇ ਇਲਾਕੇ ਵਾਲੇ ਕਹਿੰਦੇ ਕਿ ਕੁਛ ਕਰੋ ਜੀ ਸਰਦਾਰ ਜੀ, ਤੁਸੀਂ ਸਾਡੇ ਇਲਾਕੇ ਦੇ ਸਰਦਾਰ ਹੋ। ਉਹ ਕਹਿੰਦਾ ਜੀ ਮੈਂ ਕਰਤਾ ਰਿਹਾ, ਮੈਂ ਤਾਂ ਟਿਕਿਆ ਹੀ ਨਹੀਂ, ਮੈਂ ਤਾਂ ਕਦੇ ਸਫੈਦੇ 'ਤੇ ਚੜ੍ਹ ਜਾਂਦਾ, ਕਦੇ ਉਤਰ ਜਾਂਦਾ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਫੈਦੇ 'ਤੇ ਚੜ੍ਹਨ ਉਤਰਨ ਦੀ ਬਜਾਏ ਕੁਛ ਕਰਕੇ ਦਿਖਾਓ ਲੋਕਾਂ ਨੂੰ।
ਬਿਲਕੁਲ, ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹਿੰਦੀ ਆ, ਤੁਹਾਡੀ ਸਰਕਾਰ ਨੂੰ ਕੋਈ ਦਸ ਸਾਲਾਂ ਦੌਰਾਨ ਜਗਾਉਣ ਪਹੁੰਚਿਆ ਜਾਂ ਬੀਜੇਪੀ ਤੁਹਾਡੀ ਭਾਈਵਾਲ ਪਾਰਟੀ ਸੀ, ਕਾਂਗਰਸ ਜਗਾਉਣ ਪਹੁੰਚਦੀ ਸੀ ਕਿ ਪਹਿਲੇ ਕੰਮ ਕਰ ਦਿੰਦੇ ਤੁਸੀਂ?
ਸਾਡੀ ਸਾਡੀ ਸਰਕਾਰ ਦੇ ਵਿੱਚ ਲੋਕਾਂ ਦੀ ਪਾਰਟੀ ਹੈ, ਲੋਕਾਂ ਦੀ ਸਰਕਾਰ ਬਣਦੀ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਕਿਸੇ ਨੂੰ ਜਗਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਾਡਾ ਹਰ ਵਰਕਰ ਐਕਟਿਵ ਹੁੰਦਾ ਹੈ। ਹਰ ਵਰਕਰ ਰੋਜ਼ ਨੋਟ ਕਰਕੇ ਲਿਆ ਕੇ ਹਲਕਾ ਮੁਖੀ ਨੂੰ ਦੱਸਦਾ, ਤੇ ਹਲਕਾ ਮੁਖੀ ਦੀ ਡਿਊਟੀ ਬਣਦੀ ਹੈ। ਆਪਣੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਤਰ੍ਹਾਂ ਦੇ ਮੁੱਖ ਮੰਤਰੀ ਹੋਏ ਨੇ ਜਿਹਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਆਪਣੇ ਹਲਕੇ ਦੀ ਲੈ ਕੇ ਗਏ ਆ ਤਾਂ ਉਹਨਾਂ ਨੇ ਪਹਿਲ ਦੇ ਆਧਾਰ ਤੇ। ਮੇਰੇ ਹਲਕੇ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਤੁਸੀਂ ਇਹ ਦੇਖੋ ਕਿ ਆਹ ਤਾਂ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਸਾਫ਼ ਹੋਇਆ ਸੀਗਾ ਪੂਰਾ ਟੌਪ ਦਾ ਵਿੱਚ ਜੇਸੀਬੀ ਲਾ ਕੇ, ਤੇ ਜਿਹੜੇ ਛੋਟੇ ਛੋਟੇ ਸੀਗੇ ਜਿਵੇਂ ਇਸ ਤਰ੍ਹਾਂ ਇੱਧਰੋਂ ਆਉਂਦੇ ਸੀਗੇ ਬਿਲਡਵਾਲ ਸਾਈਡ ਤੋਂ, ਹੋਰ ਸਾਈਡਾਂ ਤੋਂ, ਇਹ ਵੀ ਸਾਰੇ ਛੋਟੇ ਛੋਟੇ ਜਿਹੜੇ ਬਰਸਾਤੀ ਚੋਅ ਸੀਗੇ ਉਹ ਵੀ ਟੋਟਲ ਦੇ ਟੋਟਲ ਸਾਫ਼ ਕਰਾਏ ਸੀਗੇ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਲੋਕਾਂ ਦੀ ਸਰਕਾਰ ਹੁੰਦੀ ਹੈ ਤੇ ਲੋਕਾਂ ਦੀ ਨਬਜ਼ ਤੇ ਹੱਥ ਰੱਖਦੀ ਹੈ। ਇਹ ਲੋਕ ਤਾਂ ਸਿਰਫ ਐਵੇਂ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਭਾਵੇਂ ਕਾਂਗਰਸ ਪਾਰਟੀ ਹੋਵੇ ਤਾਂ ਭਾਵੇਂ ਆਮ ਆਦਮੀ ਦੇ ਲੋਕ ਹੋਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਦੇਖੋ ਇੱਕ ਨਲਾਇਕੀ ਹੋਰ ਆਹ ਨਹਿਰ ਪੱਕੀ ਕੀਤੀ ਕੀਤੀ ਗਈ ਹੈ। ਇਸ ਨਹਿਰ ਦੇ ਵਿੱਚ ਰੋਜ਼ ਜਾਨਵਰ ਜਿਹੜੇ ਨੇ ਵਿਚਾਰੇ ਬੇਜ਼ਬਾਨ ਜਾਨਵਰ ਨੇ, ਜਦੋਂ ਪਾਣੀ ਪੀਣ ਵਾਸਤੇ ਆਉਂਦੇ ਨੇ ਠਾਹ ਵਿੱਚ ਡਿੱਗਦੇ ਨੇ, ਉਹਨਾਂ ਨੂੰ ਕਿਤੇ ਨਿਕਲਣ ਦਾ ਰਸਤਾ ਨਹੀਂ, ਕਿਤੇ ਪਾਣੀ ਪੀਣ ਦਾ ਰਸਤਾ ਨਹੀਂ। ਨਹੀਂ ਤਾਂ ਹਾਲਾਂਕਿ ਪਿਛਲੇ ਜ਼ਮਾਨਿਆਂ ਦੇ ਵਿੱਚ ਵੀ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਵੀ ਜਦੋਂ ਇਹ ਨਹਿਰਾਂ ਬਣੀਆਂ ਸ਼ੁਰੂ ਹੋਈਆਂ, ਉਦੋਂ ਵੀ ਜਿਹੜੇ ਲੋਕ ਸੀਗੇ ਉਦੋਂ ਦੇ ਇੰਜੀਨੀਅਰ ਕਿੰਨੇ ਸਿਆਣੇ ਸੀਗੇ, ਹਰ ਪੁਲ ਦੇ ਨਾਲ ਉਹਨਾਂ ਨੇ ਥੱਲੇ ਪੌੜੀਆਂ ਬਣਾਈਆਂ ਹੁੰਦੀਆਂ ਸੀਗੀਆਂ ਤੇ ਜਾਨਵਰਾਂ ਨੂੰ ਪਾਣੀ ਪੀਣ ਦੀ ਸਪੈਸ਼ਲ ਥਾਂ ਰੱਖੀ ਹੁੰਦੀ ਸੀ। ਅੱਜ ਜਾਨਵਰਾਂ ਬੀੜ ਪੈਂਦਾ ਸਾਡਾ ਇਸ ਇਲਾਕੇ ਦੇ ਵਿੱਚ, ਜਾਨਵਰ ਜਦੋਂ ਪਾਣੀ ਪੀਣ ਵਾਸਤੇ ਨਿਕਲ ਆਉਂਦਾ ਤੇ ਉਹ ਫਿਸਲ ਕੇ ਵਿੱਚ ਡਿੱਗ ਜਾਂਦਾ ਤੇ ਵਿੱਚੋਂ ਨਿਕਲਦਾ ਨਹੀਂ, ਉਹਦੀ ਵਿੱਚ ਵਿੱਚ ਮੌਤ ਹੋ ਜਾਂਦੀ ਹੈ, ਤੇ ਜਾਂ ਜਿਹੜੇ ਲੋਕ ਸ਼ਿਕਾਰੀ ਸ਼ਕੂਰੀ ਨੇ ਉਹਨੂੰ ਫੜ ਕੇ ਲੈ ਜਾਂਦੇ ਨੇ ਤੇ ਉਹਨਾਂ ਦੀ ਜਾਨ ਵੀ ਖਤਮ ਹੋ ਜਾਂਦੀ ਹੈ। ਸੋ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਕਿ ਆਹ ਜਿਹੜੇ ਲੋਕ ਡਰਾਇੰਗ ਰੂਮੀ ਸਰਕਾਰਾਂ ਦੇ ਵਿੱਚ ਨੇ, ਜਿਹੜੇ ਏਅਰ ਕੰਡੀਸ਼ਨਰਾਂ ਦੇ ਵਿੱਚ ਬੈਠ ਕੇ ਹੀ ਪ- ਅ, ਸਾਰੀਆਂ ਅ, ਪਾਲਿਸੀਆਂ ਬਣਾਉਂਦੇ ਨੇ, ਸੋ ਇਹਨਾਂ ਲੋਕਾਂ ਨੂੰ ਪਤਾ ਨਹੀਂ। ਅਸੀਂ ਇਹੀ ਕਹਿ ਰਹੇ ਹਾਂ ਕਿ ਇਸ ਨਹਿਰ ਦੇ ਵਿੱਚ ਵੀ ਸੁਧਾਰ ਕਰਨਾ ਚਾਹੀਦਾ।
ਵਾਂਗ ਫਸਲ ਪਾਲਦਾ ਕਿਸਾਨ। ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਸੁੱਤੀ ਪਈ ਸਰਕਾਰ ਨੂੰ ਤੁਸੀਂ ਜਗਾਉਣ ਆਏ ਹੋ, ਕਿਸਾਨਾਂ ਦਾ ਨੁਕਸਾਨ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਚ ਸਕੇ। ਕਿਸਾਨ ਪਹਿਲੇ ਮੰਦਹਾਲੀ ਦੇ ਦੌਰ ਦੇ ਵਿੱਚ ਗੁਜ਼ਰਦਾ ਨਜ਼ਰ ਆ ਰਿਹਾ। ਲਾਲਕਾ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਵੱਡਾ ਉਪਰਾਲਾ ਅਕਾਲੀ ਦਲ ਦਾ, ਕਿਉਂਕਿ ਜਦੋਂ ਕੋਈ ਸੁੱਤੇ ਪਏ ਬੰਦੇ ਨੂੰ ਜਗਾਉਂਦਾ ਤਾਂ ਕੋਈ ਨਾ ਕੋਈ ਉਹਦਾ ਹੀਲਾ ਵਹੀਲਾ ਅ, ਜ਼ਰੂਰ ਹੋ ਜਾਂਦਾ, ਪਰ ਚੋਏ ਦੀ ਸਫਾਈ ਜੇਕਰ ਨਾ ਹੋਈ ਤਾਂ ਤੇਈ ਵਰਗੇ ਹਾਲਾਤ ਫਿਰ ਵੀ ਬਣ ਸਕਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।